ਮਿੱਤਰੋ, ਕੀ ਹਾਲ, ਹੋਰ ਸੁਣਾਓ? ਤੇ ਆਪਣੇ ਪੁੱਟਦੇ ਪਏ ਹਾਂ ਆਪਾਂ ਆਲੂ, ਸਾਹਮਣੇ ਲੱਗੀ ਪਟਾਈ। ਉਹ ਆਪਣਾ ਦੂਜਾ ਟਰੈਕਟਰ ਖਲੋਤਾ ਸੱਠ ਪਚਪਨ, ਤੇ ਆਹ ਆਪਾਂ ਲਿਆਂਦਾ ਸੀ ਮੰਗ ਕੇ ਕਿਸੇ ਦਾ। ਆਹ ਖਲੋਤਾ ਸਵਰਾਜ ਅੱਠ ਸੌ ਪਚਵੰਜਾ, ਆਪਣੇ ਰਿਸ਼ਤੇਦਾਰ ਦਾ ਪਿੰਡ, ਤੇ ਟਰਾਲੀ ਵੀ ਪਿੰਡ ਦੀ ਏ। ਆਹ ਕਿੱਲਾ ਕੱਲ੍ਹ ਆਪਣਾ ਪੁੱਟਿਆ ਗਿਆ ਸੀ ਆਲੂਆਂ ਦਾ, ਤੇ ਉਹ ਸਾਹਮਣੇ ਆਪਣਾ ਯਮਦੂਤ ਦਾ ਝੋਟਾ ਫਾਰਮ ਟਰੈਕ ਸੱਠ ਪਚਪਨ ਸਾਹਮਣੇ ਖਲੋਤਾ। ਦੂਜੀਆਂ ਟਰਾਲੀਆਂ ਵੀ ਆਪਣੀਆਂ ਖਲੋਤੀਆਂ ਨੇ। ਉਹ ਨਵੀਂ ਟਰਾਲੀ ਦੀ ਵਾਰੀ ਹੁਣ ਇਸ ਤੋਂ ਬਾਅਦ ਆਪਾਂ ਲਾਵਾਂਗੇ। ਤੇ ਵਿੱਚੋਂ ਵਿਖਾਉਂਦੇ ਹਾਂ ਤੁਹਾਨੂੰ ਆਲੂ। ਇੰਨੇ ਹੋ ਗਏ ਨੇ, ਬਾਕੀ ਭਰ ਕੇ ਜਾਏਗੀ ਆ ਟਰਾਲੀ, ਫਿਰ ਆਪਣੀ ਲਾਵਾਂਗੇ ਲੀਲੀ ਟਰਾਲੀ। ਤੇ ਹੁਣ ਆਪਾਂ ਬਹਿੰਦੇ ਹਾਂ ਟਰੈਕਟਰ ਤੇ। ਆਪਣੀ ਆ ਜਾਏਗੀ ਅੱਜ ਜਾਂ ਕੱਲ੍ਹ ਗੱਡੀ, ਤੇ ਫਿਰ ਜਾਵਾਂਗੇ ਆਪਾਂ ਗੱਡੀ ਤੇ। ਤੇ ਹੁਣ ਘਰ ਹੀ ਆ, ਆਲੂ ਪਟਾਈ ਲੱਗੀ ਏ। ਉਹ ਜਾਣ ਡਿਆ ਆਪਣਾ ਟਰੈਕਟਰ, ਤੇ ਸਾਹਮਣੇ ਆਉਂਦਾ ਪਿਆ ਹਰਜੀਤ।
ਵੀਡੀਓ ਨਾ ਬਣਾ ਲਈ।
ਰੋਟੀ ਖਾਣ, ਰੋਟੀ ਰੂਟੀ ਖਾ ਕੇ ਆ ਗਏ ਆ। ਟਰਾਲੀ ਕੋਲ ਇੰਨੀ ਹੋ ਗਈ ਹੈ ਤੇ ਟਰੈਕਟਰ ਆਪਣਾ ਪਿਆ ਸੀ ਖੁੱਬਦਾ। ਤੇ ਹੁਣ ਚੱਲਣੇ ਆ, ਹੁਣ ਟਰਾਲੀ ਦੂਜੀ ਲਾਵਾਂਗੇ, ਆਣੇ ਜਾਏਗੀ ਮੰਡੀ। ਆਪਣੀ ਟਰਾਲੀ ਦੂਜੀ ਲੱਗ ਗਈ ਹੁਣ, ਤੇ ਉਹ ਟਰਾਲੀ ਆਪਣੀ ਭਰ ਕੇ ਟੁਰ ਗਈ ਮੰਡੀ। ਆਹ ਲਾਈ ਆਪਣੀ ਟਰਾਲੀ ਨਵੀਂ ਹੁਣ।
ਮੇਰੀ।
ਇੰਨੇ ਪੈ ਗਏ ਨੇ, ਦੂਜੀ ਟਰਾਲੀ ਟੁਰ ਗਈ ਆਪਣੀ ਮੰਡੀ। ਦੱਸਿਆ ਜੀ ਕਿਵੇਂ ਦੀ ਲੱਗੀ ਵੀਡੀਓ।